ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਮਹਾਨ ਉਪਦੇਸ਼ ਸਰਵਣ ਕੀਤਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਭਾਵ ਜਿਹੜੇ ਉਹਦੇ ਹੋ ਜਾਂਦੇ ਨੇ, ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਪਰਮਾਤਮਾ ਫਿਰ ਉਹਨਾਂ ਨੂੰ ਔਕੜਾਂ ਤੋਂ ਬਚਾ ਕੇ ਰੱਖਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਰਿਵਾਰ ਜੋ ਲੁਕਾਈ ਦੇ ਭਲੇ ਵਾਸਤੇ ਜਿਨ੍ਹਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ, ਭਾਵੇਂ ਉਹ ਇਸ ਕਸ਼ਟ ਨੂੰ ਕਸ਼ਟ ਨਹੀਂ ਸੀ ਸਮਝਦੇ, ਪਰ ਦੁਨਿਆਵੀ ਤੌਰ 'ਤੇ ਸਾਨੂੰ ਜਾਪਦਾ ਹੈ, ਕਿਉਂਕਿ ਉਹਨਾਂ ਨੇ ਲਿਖ ਕੇ ਦਿੱਤਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਤੇ ਇਹ ਸੀ ਉਹਨਾਂ ਦਾ ਆਪਣਾ ਜੀਵਨ। ਪਰ ਸਾਡੇ ਵੇਖਣ ਦੇ ਵਿੱਚ ਉਹ ਕਸ਼ਟ ਵਿੱਚ ਸਨ ਤੇ ਉਹਦੇ ਵਿੱਚੋਂ ਨਿਕਲਣ ਦਾ ਇੱਕੋ ਇੱਕ ਤਰੀਕਾ ਹੈ, ਪਰਮਾਤਮਾ ਦਾ ਨਾਮ ਤੇ ਬਾਣੀ। ਬੱਚਿਆਂ ਨੇ ਜਾ ਕੇ ਫਤਿਹ ਬੁਲਾਈ, बच्चों का रोब छा गया हर एक मसीर पर, लर्ज सा पड़ गया था अमीरों वज़ीर पर। ਕਾਂਬਾ ਜਿਹਾ ਛਿੜ ਗਿਆ, ਸੰਨਾਟਾ ਛਾ ਗਿਆ ਜਦੋਂ ਫਤਿਹ ਬੁਲਾਈ। ਹੈਰਾਨ ਹੋ ਗਏ ਵੀ ਇਹ ਕਿਵੇਂ ਹੋ ਸਕਦਾ ਹੈ, ਸਾਡੇ ਭਰੇ ਦਰਬਾਰ ਵਿੱਚ ਉਸ ਵੈਰੀ ਦੇ ਪੁੱਤਰਾਂ ਨੇ ਆ ਕੇ ਤੇ ਫਤਿਹ ਬੁਲਾ ਦਿੱਤੀ। ਤੇ ਉਹਨਾਂ ਨੂੰ ਫਿਰ ਗੱਲ ਨਾ ਆਏ, ਉਹਨਾਂ ਜ਼ਬਾਨ ਲੜਖੜਾਉਣ ਲੱਗ ਪਈ। नाज़िम की बात बात पर रुकने लगी ज़बां, खुद को संभाल के वो कहने लगा कि हाँ। ਤੇ ਫਿਰ ਵੀ ਹੌਸਲਾ ਰੱਖ ਕੇ ਤੇ ਫਿਰ ਅੱਗੇ ਗੱਲ ਤੋਰੀ ਤੇ ਕਹਿੰਦੇ ਨੇ, ख़्वाहाँ हो मौत के या तुम्हें चाहिए ਅਮਾਂ। ਕਹਿੰਦੇ ਨੇ, ਤੁਹਾਨੂੰ ਮੌਤ ਚਾਹੀਦੀ ਆ ਕਿ ਬਚਾਅ ਚਾਹੀਦਾ ਕਿ ਸ਼ਰਨ ਚਾਹੀਦੀ ਹੈ, ਇਹ ਦੱਸੋ। ਇੱਕ ਇੱਕ ਪੰਕਤੀ ਸੰਖੇਪ ਜਿਹੀਆਂ ਲੈਂਦੇ ਆ। ਤੇ ਕਹਿੰਦੇ ਨੇ, बतलाओ साफ साफ अब ਐ ਆਲੀ ਖਾਨਦਾਂ, ਕਹਿੰਦੇ ਨੇ ਐ ਉੱਚੇ ਖਾਨਦਾਨ ਦੇ ਬੱਚਿਓ, ਸਾਫ਼ ਸਾਫ਼ ਦੱਸੋ ਤੁਹਾਨੂੰ ਚਾਹੀਦਾ ਕੀ ਹੈ। ਇਸ ਦਮ ਕਰੋ ਕਬੂਲ ਅਗਰ ਸ਼ਾਹ ਕੇ ਦੀਨ ਕੋ। ਕਹਿੰਦੇ ਨੇ ਕਿ ਜੇ ਤੁਸੀਂ ਸ਼ਾਹ ਦੇ ਧਰਮ ਨੂੰ ਕਬੂਲ ਕਰ ਲਵੋ ਤੇ ਫਿਰ ਆਸਮਾਂ ਬਣਾ ਦੂੰ ਤੁਮਾਰੀ ਜ਼ਮੀਨ ਕੋ, ਤੁਹਾਨੂੰ ਬਾਦਸ਼ਾਹ ਬਣਾ ਦੂੰਗਾ। ਤੁਸੀਂ ਘੋੜਿਆਂ 'ਤੇ ਚੜ੍ਹੋ ਤੇ ਬਾਦਸ਼ਾਹੀ ਭੋਗੋ ਤੇ ਆਨੰਦ ਮਾਣੋ, ਜੇ ਤੁਸੀਂ ਦੀਨ ਕਬੂਲ ਕਰ ਲਵੋ। ਤੇ ਸਤਿਗੁਰੂ ਕੇ ਲਾਡਲੋ ਨੇ ਦਿਆ ਰੋਅਬ ਸੇ ਜਵਾਬ, ਆਤੀ ਨਹੀਂ ਸ਼ਰਮ ਹੈ ਜ਼ਰਾ ਤੁਝਕੋ ਐ ਨਵਾਬ, ਦੁਨੀਆ ਕੇ ਪੀਛੇ ਕਰਤਾ ਹੈ ਕਿਉਂ ਦੀਨ ਕੋ ਖਰਾਬ। ਕਿਸ ਜਾ ਲਿਖਾ ਹੈ, ਕਹਿੰਦੇ ਨੇ ਕਿਸ ਜਗ੍ਹਾ ਤੇ ਲਿਖਿਆ, ਆਪਣੇ ਤਾਈਂ ਗ੍ਰੰਥ ਵਿੱਚੋਂ ਪੜ੍ਹ ਕੇ ਵੇਖ ਲਓ। ਜ਼ੁਲਮ ਦਿਖਾ ਤੋ ਹਮੇਂ ਕਿਤਾਬ। ਕਹਿੰਦੇ ਨੇ ਉਹ ਗ੍ਰੰਥ, ਇਹ ਤਾਂ ਵਲਵਲਾ ਕਵੀ ਦਾ ਹੈ, ਤੇ ਉਹ ਕਹਿੰਦੇ ਨੇ ਕਿ ਸਾਨੂੰ ਉਹ ਗ੍ਰੰਥ ਵਿਖਾਓ ਜਿੱਥੇ ਲਿਖਿਆ ਕਿ ਨਿਹੱਥਿਆਂ ਤੇ ਜ਼ੁਲਮ ਕਰਨਾ। ਤੇ ਤਲੀਮ ਜ਼ੋਰ ਕੀ ਕਹੀਂ ਕੁਰਾਨ ਮੈਂ ਨਹੀਂ। ਕਹਿੰਦੇ ਨੇ ਧੱਕੇਸ਼ਾਹੀ ਤੁਹਾਡੇ ਕੁਰਾਨ ਵਿੱਚ ਵੀ ਨਹੀਂ ਕਿਤੇ ਲਿਖੀ ਕਰਨੀ। ਤੇ ਖੂਬੀ ਤੁਮਾਰੇ ਸ਼ਾਹ ਕੇ ਈਮਾਨ ਮੈਂ ਨਹੀਂ। ਕਹਿੰਦੇ ਨੇ ਤੁਹਾਡੇ ਜਿਹੜਾ ਸ਼ਾਹ, ਜਿਹਦਾ ਤੁਸੀਂ ਧਰਮ ਨੂੰ, ਦੀਨ ਅਪਣਾਉਣ ਨੂੰ ਕਹਿੰਦੇ ਨੇ, ਤੇ ਉਹਦੇ ਵਿੱਚ ਵੀ ਈਮਾਨ ਨਹੀਂ ਹੈ। ਉਹਨੇ ਵੀ ਕਸਮਾਂ ਖਾ ਕੇ ਤੇ ਆਪਣਾ ਵਾਅਦਾ ਤੋੜਤਾ। ਤੇ ਹੁਣ ਅੱਗੇ ਫਿਰ ਉਹ ਕਹਿੰਦੇ ਨੇ, ਤੋਬਾ ਕਰੋ ਤੋ ਤਖ਼ਤ ਤੁਮਾਰੇ ਬਨੇ रहें, ਸਮਝੋ ਤੁਮੇਂ ਸੁਝਾਤੇ ਹੈਂ ਹਮ ਬਾਤ ਦੂਰ ਕੀ। ਅਜੇ ਵੀ ਉਹਨਾਂ ਨੂੰ ਤਸੱਲੀ ਨਹੀਂ ਹੋਈ ਤੇ ਉਹਨਾਂ ਨੂੰ ਸਮਝਾ ਰਹੇ ਨੇ। ਹੁਣ ਅੱਗੇ ਕਹਿੰਦੇ ਨੇ, ਸਾਹਿਬਜ਼ਾਦੇ ਕਹਿੰਦੇ ਨੇ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਤੇ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਤੇ, ਡਰਤਾ ਨਹੀਂ ਅਕਾਲ ਸ਼ਹਿਸ਼ਾਨ ਕੀ ਸ਼ਾਨ ਤੇ, ਉਪਦੇਸ਼ ਆਪਣਾ ਸੁਣ ਲਓ ਜਰਾ ਦਿਲ ਦੇ ਕਾਨ ਸੇ, ਹਮ ਕਹਿ ਰਹੇ ਤੁਮਕੋ ਖੁਦਾ ਕੀ ਜ਼ੁਬਾਨ ਸੇ। ਸਾਹਿਬਜ਼ਾਦਿਆਂ ਨੇ ਮੋੜ ਜਵਾਬ ਦਿੱਤਾ। ਕਹਿੰਦੇ ਨੇ, ਬਾਜ ਆਓ ਸਰ ਸੇ, ਸਰ ਦਾ ਭਾਵ ਇੱਥੇ ਬੁਰਾਈ ਆ। ਸਾਹਿਬਜ਼ਾਦੇ ਕਹਿੰਦੇ ਨੇ, ਬਾਜ ਆਓ ਸਰ ਸੇ, ਹਿੰਦੂਓ ਮੁਸਲਮ ਹੋ ਕੋਈ ਹੋ, ਤੇ ਪੰਡਤ ਹੋ, ਮੌਲਵੀ ਹੋ ਜਾਂ ਆਲਮ ਹੋ, ਕੋਈ ਹੋ, ਤੇ ਤੁਸੀਂ ਇਸ ਬੁਰਾਈ ਤੋਂ ਬਾਜ ਆ ਜਾਓ।
ਤੇ ਹੁਣ ਜਦੋਂ ਉਹਨਾਂ ਨੇ ਤਕਰੀਰ ਦਿੱਤੀ ਨਾ ਸਾਹਿਬਜ਼ਾਦਿਆਂ ਦੀ, ਉਹ ਇੰਨੀ ਜ਼ਬਰਦਸਤ ਸੀ ਕਿ ਤਕਰੀਰ ਦਿਲ ਪਜ਼ੀਰ ਸੇ, ਗੁੰਮ ਸਭ ਕੇ ਹੋਸ਼ ਥੇ, ਸਾਰਿਆਂ ਦੇ ਹੋਸ਼ ਗੁੰਮ ਹੋ ਗਏ। ਨੀਚੀ ਨਜ਼ਰ ਹਰ ਇੱਕ ਕੀ ਥੀ ਤੇ ਇਸਤਾਦ ਗੋਸ਼ ਸੇ। ਕਹਿੰਦੇ ਨੇ ਉਹਨਾਂ ਦੀਆਂ ਅੱਖਾਂ ਖੜੀਆਂ ਰਹਿ ਗਈਆਂ, ਸਾਰੀਆਂ ਦੀਆਂ ਜਿਹੜੀਆਂ ਅੱਖਾਂ, ਨਜ਼ਰ ਨੀਵੀਂ ਹੋ ਗਈ ਤੇ ਸਿਰ ਨਹੀਂ ਤਾਂਹ ਚੁੱਕ ਰਹੇ। बच्चों के सामने सभी दानो दान खामोश से, ਸਾਰੇ ਚੁੱਪ ਹੋ ਗਏ। ਦਾਨ ਦਾ ਭਾਵ ਹੈ ਸਿਆਣੇ। ਤੇ ਨਾਜ਼ਮ ਕੇ ਜੀ ਮੈਂ ਬਰਾਜ ਹੀ ਥਾ, ਅਬ ਨਾ ਜੋਸ਼ ਥੇ। ਕਹਿੰਦੇ ਨੇ ਉਹਨਾਂ ਵਿੱਚ ਉਹ ਜੋਸ਼ ਹੀ ਨਹੀਂ ਸੀ ਜਿਸ ਜੋਸ਼ ਨਾਲ ਉਹ ਗੱਲ ਕਰ ਸਕਣ। ਤੇ ਫਿਰ ਕੀ ਹੋਇਆ? ਇੰਨੇ ਵਿੱਚ ਬਲਦੀ ਦੇ ਵਿੱਚ ਤੇਲ ਪਾਇਆ ਕਿਹਨੇ? ਇਤਨੇ ਮੈਂ ਸੁੱਚਾ ਨੰਦ ਉਹ ਦੀਵਾਨ ਤੇ ਨਾਬਕਾਰ, ਨਾਬਕਾਰ ਦਾ ਭਾਵ ਹੈ ਨਲਾਇਕ ਦੀਵਾਨ ਸੀ ਉਹ। ਤੇ ਕਹੇ ਝੁੰਝਲਾ ਕੇ ਬੋਲਾ, ਹਾਏ ਉਹ ਸ਼ੈਤਾਨ ਨਾਬਕਾਰ। ਤੇ ਕਿਆ ਖੂਬ ਹੈ ਨਵਾਬ ਵੀ ਬਾਤੋਂ ਮੈਂ ਆ ਗਏ। ਕਹਿੰਦੇ ਤੁਸੀਂ ਛੋਟੇ ਬੱਚਿਆਂ ਦੇ ਗੱਲਾਂ 'ਚ ਆ ਗਏ ਹੋ, ਇਹਨਾਂ ਦੀ ਮੰਨ ਰਹੇ ਹੋ, ਕਿਉਂ ਚੁੱਪ ਛਾ ਰਹੇ ਹੋ? ਸਰਦਾਰ ਹੋ ਕੇ ਆਪ ਵੀ ਲਾਤੋਂ ਮੈਂ ਆ ਗਏ, ਤੇ ਤੁਮ ਦੇਖਤੇ ਹੋ ਰਹਿਮ ਸੇ ਕਿਉਂ ਇਨਕੀ ਜਾਨ ਕੋ। ਫਿਰ ਕਹਿੰਦੇ ਨੇ ਜੇ ਮੇਰੇ ਵੱਸ 'ਚ ਹੁੰਦੀ ਨਾ, ਮੈਂ ਇਹਨਾਂ ਦੀ ਜ਼ਬਾਨ ਖਿੱਚ ਲੈਂਦਾ। ਕਹਿੰਦੇ ਨੇ ਖੀਂਚੋ ਜ਼ਬਾਨੇ ਬਰਸਰੇ ਦਰਬਾਰ ਐਸੋਂ ਕੀ। ਕਹਿੰਦੇ ਨੇ ਭਰੇ ਦਰਬਾਰ ਦੇ ਵਿੱਚ ਜਿਹੜਾ ਤੁਹਾਨੂੰ ਚੁੱਪ ਕਰਾਤਾ ਇਹਨਾਂ ਨੇ ਬੋਲ ਕੇ, ਇਹਨਾਂ ਦੀ ਜ਼ਬਾਨ ਨਹੀਂ ਖਿੱਚੀ ਜਾ ਸਕਦੀ ਤੁਹਾਡੇ ਕੋਲ? ਮੇਰਾ ਜੋ ਵੱਸ ਚੱਲੇ, ਕਹਿੰਦੇ ਜੇ ਮੇਰਾ ਵੱਸ ਚੱਲਦਾ ਤਾਂ ਮੈਂ ਜ਼ਰੂਰ ਖਿੱਚਦਾ। ਸਜ਼ਾ ਦਾਰ ਐਸੋਂ ਕੀ, ਕਹਿੰਦੇ ਨੇ ਇਹੋ ਜਿਹਿਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਦਿੱਲੀ ਮੈਂ ਜੋ ਰਪਟ ਸੁਨੇ ਸਰਕਾਰ ਐਸੋਂ ਕੀ। ਜਦੋਂ ਦਿੱਲੀ ਬਾਦਸ਼ਾਹ ਨੂੰ ਪਤਾ ਲੱਗਾ ਨਾ, ਤੇ ਫਿਰ ਕੀ ਹੋਊਗਾ? ਨਾਹਕ ਕੋ ਹਮ ਆ ਪੜੇ ਫਿਟਕਾਰ ਐਸੋਂ ਕੀ। ਕਹਿੰਦੇ ਨੇ ਸਾਨੂੰ ਫਿਟਕਾਰ ਪਊਗਾ, ਤੁਸੀਂ ਸੋਚੋ ਕੋ। ਇਨ ਪਰ ਦੁਹਾਈ ਰਾਮ ਕੀ ਖਾਨਾ ਤਰਸ ਨਹੀਂ। ਕਹਿੰਦੇ ਨੇ ਰਾਮ ਦੀ ਦੁਹਾਈ, ਇਹਨਾਂ ਤੇ ਤਰਸ ਨਹੀਂ ਖਾਣਾ। ਤੇ ਮਨਜ਼ੂਰ ਜਬ ਕੇ ਸਾਂਪ ਕਾ ਸਰ ਵੀ ਹੈ ਤੋੜਨਾ। ਸਾਡਾ ਮੰਤਵ ਹੈ, ਸਾਡਾ ਮਨੋਰਥ ਹੈ ਕਿ ਸੱਪ ਨੂੰ ਦੀ ਸਿਰੀ ਫੇਹਣੀ, ਤੇ ਤੁਸੀਂ ਇਹਨੂੰ ਬਚਾ ਰਹੇ ਹੋ। ਹੁਣ ਅੱਗੇ ਕਹਿੰਦੇ ਨੇ, ਬੇਜਾ ਹੈ ਫਿਰ ਤੋ ਬੱਚੇ ਅਫਈ ਕੋ ਛੋੜ ਦੇ। ਤੇ ਕਹਿੰਦੇ ਨੇ ਇਹ ਇਹਨਾਂ ਬੱਚਿਆਂ ਨੂੰ, ਸੱਪ ਦੇ ਬੱਚਿਆਂ ਨੂੰ ਛੱਡ ਦੇਣਾ ਠੀਕ ਆ ਕਿਤੇ? ਤੇ ਦਸਵੇਂ ਗੁਰੂ ਕਾ ਹੈ ਜੋ ਖਜ਼ਾਨਾ ਬਟੋਰਨਾ। ਕਹਿੰਦੇ ਨੇ ਜੇ ਤੁਸੀਂ ਉਹਦਾ ਖਜ਼ਾਨਾ ਲੈਣਾ ਨਾ, ਤੇ ਫਿਰ ਕੀ ਕਰੋ? बच्चों की पहले बाप से गर्दन मरोड़ना।
ਕਹਿੰਦੇ ਨੇ ਬਾਪ ਨਾਲ ਬਾਅਦ ਚ ਸਮਝ ਲਵਾਂਗੇ, ਪਹਿਲਾਂ ਇਹਨਾਂ ਦੀ ਗਰਦਨ ਮਰੋੜੋ, ਇਹਦੇ ਵਿੱਚ ਹੀ ਉਹ ਗੁੱਸੇ ਦੇ ਵਿੱਚ ਆਣ ਕੇ ਤੁਹਾਡੇ ਸਾਹਮਣੇ ਆਏਗਾ ਤੇ ਤੁਸੀਂ ਉਹਨੂੰ ਫੜ ਲਿਓ। ਤੇ ਫਿਰ ਕਹਿੰਦੇ ਨੇ ਨਾਜ਼ਮ ਥਾ ਇਸ ਲਈਨ ਕੀ ਬਾਤੋਂ ਮੈਂ ਆ ਗਿਆ, ਤੇ ਬੇ ਮਿਹਰ ਬੇਧਰਮ ਕੀ ਥਾ ਘਾਤੋਂ ਮੈਂ ਆ ਗਿਆ। ਤੇ ਉੱਥੇ ਫਿਰ ਪਾਸਾ ਫੇਰ ਪਲਟ ਗਿਆ, ਫਿਰ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਫਿਰ ਉਸਨੇ ਕੀ ਕਿਹਾ, ਇੱਕ ਹੋਰ ਖੇਡ ਖੇਡੀ, ਜੋ ਮਲੇਰ ਕੋਟਲਾ ਖਾਨ ਸੀ ਉਹਨੂੰ ਕਹਿਣ ਲੱਗੇ। ਤੇ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਕਿ ਉਹਨਾਂ ਦੇ ਭਰਾ ਪਿਤਾ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਮਾਰੇ ਗਏ ਸੀ, ਤੇ ਸੁੱਚਾ ਨੰਦ ਤੇ ਵਜ਼ੀਰ ਖਾਨ ਕੀ ਕਹਿੰਦੇ ਨੇ ਕਿ ਤੁਸੀਂ ਆਪਣੇ ਪਿਤਾ ਦਾ ਬਦਲਾ ਲੈ ਸਕਦੇ ਹੋ ਇਹਨਾਂ ਨੂੰ, ਇਹਨਾਂ ਦੇ ਖੂਨ ਦੇ ਨਾਲ ਹੱਥ ਰੰਗ ਕੇ। ਉਹ ਅੱਗੋਂ ਕੀ ਜਵਾਬ ਜਾਂਦਾ ਉਸ ਦੀ ਵਿਚਾਰ ਕੱਲ੍ਹ ਕਰਾਂਗੇ। ਗੁਰਬਾਣੀ ਤੇ ਇਤਿਹਾਸ ਪੜ੍ਹਦਿਆਂ ਮਿਹਰ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ, ਆਉਣ ਵਾਲੇ ਸਮੇਂ 'ਚ ਸਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿ।